ਆਪਣੇ ਆਪ ਨੂੰ ਦਿਖਾਉ ਮੈਂ ਤੁਹਾਨੂੰ ਮੈਂ ਇਹ ਪਰਸਪਰ ਵਿਆਹ ਕੈਂਸਲ ਕਰੀ ਮੈਂ ਤੁਹਾਨੂੰ ਬਿਨਾਂ ਦੀ ਨਹੀਂ ਦਿਵਾਉਣਾ ਇਹ ਲਾਗੇ ਵਧੀਆ ਤਰੀਕੇ ਵਿੱਚ ਪਾਉਂਦੇ ਜਾਨੀ ਬੜੀ ਕੋਈ ਕੇ ਤਰ੍ਹਾਂ ਕੁਝ ਕਹਿ ਰਹੇ ਨਹੀਂ ਹੈ। ਬਾਅਦ ਜਿਹੜੀ ਸਰ ਹੈ ਚੈਕਿੰਗ ਕਰਦੇ ਕਿ ਕੀ ਆ ਰਹੀ ਹੈ ਔਰ ਇਸ ਮਾਰਕੀਟ ਕੀ ਹੋਈ ਹੈ ਔਰ ਤੁਹਾਡੇ ਕੋਲ ਕੀ ਮੈਸੇਜ ਹੈ ਤੁਹਾਡਾ ਜਿਹੜੀ ਅ ਅਸੀਂ ਤੁਹਾਡੇ ਮਾਨਯੋਗ ਸਿਹਤ ਮੰਤਰੀ ਪੰਜਾਬ ਤੇ ਸਾਡੇ ਕਮਿਸ਼ਨਰ ਫੂਡ ਤੇ ਡਰਗ ਐਡਮਿਨਿਸਟ੍ਰੇਸ਼ਨ ਪੰਜਾਬ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਆ ਅਸੀਂ ਜੋ ਵੀ ਖਾਨ ਕੇਂਦੀਆਂ ਵਸਤੂਆਂ ਰਿਹੜੀਆਂ ਫੜੀਆਂ ਤੇ ਜਾਂ ਫਾਸਟ ਫੂਡ ਆਦਿ ਵੇਚਿਆ ਜਾ ਰਿਹਾ ਹੈ ਉਹਨਾਂ ਦੀ ਜਿਹੜੀ ਆ ਅਸੀਂ ਜਿਹੜੀ ਆ ਇਨਸਪੈਕਸ਼ਨ ਕਰ ਰਹੇ ਆ ਇਸ ਦੌਰਾਨ ਜੇ ਕੋਈ ਉਤੇ ਕਟਾਈ ਪਾਈ ਜਾਂਦੀ ਆ ਤੇ ਉਹ ਜਿਹੜਾ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਜਿਹੜੀ ਆ ਉਹ ਅਸੀਂ ਬੰਦੀ ਕਾਰਵਾਈ ਅੰਦਰ ਵਿੱਚ ਲਿਆਵਾਂਗੇ ਮੈਂ ਡਾਕਟਰ ਜੀਐਸ ਪੰਨੋ ਸਾਈਕ ਮਿਸਟਰ ਫੂਡ ਗੁਰਦਾਸੂ ਜਰਨਾਲ ਮੇਰੇ ਫੂਡ ਸੇਫਟੀ ਅਫਸਰ ਮਿਸਟਰ ਅਮਨ ਬਿਲਦੀ ਜੀ ਤੇ ਮੈਡਮ ਚਿੰਰਤ ਤੌਰ ਜੀ ਅਸੀਂ ਜਿਹੜਾ ਆ ਸਾਰੀਆਂ ਜਿੰਨੀਆਂ ਵੀ ਰੇੜੀਆਂ ਫੜੀਆਂ ਇੱਥੇ ਸਾਡੇ ਏਰੀਆ ਦੇ ਵਿੱਚ ਲੱਗ ਰਹੀਆਂ ਆ ਉਹਨਾਂ ਦੀ ਜਿਹੜੀ ਆ ਚੈਕਿੰਗ ਕਰ ਰਹੇ ਆ ਕਿ ਇਹ ਕਿਤੇ ਉਹਨਾਂ ਦੀ ਸਾਫ ਸਫਾਈ ਦਾ ਜੇ ਕਿਤੇ ਉਹਨਾਂ ਦੇ ਆਪਣੇ ਸਰੀਰ ਦੀ ਸਫਾਈ ਦਾ ਜਾਂ ਜਿੱਥੇ ਉਹ ਆਪਣਾ ਜਿਹੜਾ ਸਮਾਨ ਬਣਾਉਂਦੇ ਆ ਉਹ ਸਾਰਾ ਕੁਝ ਜਿਹੜਾ ਇਹ ਚੈੱਕ ਕਰ ਰਹੇ ਆ ਜੇਕਰ ਉੱਥੇ ਕੋਈ ਜਿਹੜੀ ਫਸਾਈ ਪਾਈ ਜਾਂਦੀ ਆ ਤੇ ਅਸੀਂ ਜਿਹੜੀ ਜੋ ਵੀ ਫੂਡ ਸੇਫਟੀ ਐਕਟ ਦੇ ਅੰ内 ਕਾਰਵਾਈ ਉਹਨਾਂ ਦੇ ਵਿੱਚ ਲੈਵਾਂਗੇ ਸਰ ਦੇਖਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਜਿਹੜੇ ਪ੍ਰਵਾਸੀ ਹੋ ਗਏ ਉਹ ਜਿਹੜਾ ਇਹ ਨਾਲ ਜਿਹੜਾ ਇਜਾਮੀ ਕਰ ਰਹੇ ਨੇ ਕਈ ਬੰਦ ਚਿਆਣ ਉਹਨਾਂ ਲਈ ਤੁਹਾਡੇ ਵੱਲੋਂ ਕੀ ਦੇਖੋ ਉਹਨਾਂ ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਆ ਆਪਣੇ ਸਾਰੇ ਫੂਡ ਤੇ ਡਰਗ ਇੰਸਟ੍ਰੀਸ਼ਨ ਪੰਜਾਬ ਵੱਲੋਂ ਕਿ ਜੋ ਵੀ ਚੀਜ਼ ਤੁਸੀਂ ਤਿਆਰ ਕਰਕੇ ਲੋਕਾਂ ਨੂੰ ਵੇਚਦੇ ਆ ਪਹਿਲਾਂ ਇਹ ਮਨ ਦੇ ਵਿੱਚ ਸੋਚੋ ਕੀ ਉਹ ਤੁਸੀਂ ਆਪ ਖਾ ਸਕਦੇ ਆ ਜੇ ਉਹ ਆਪਣੇ ਬੱਚਿਆਂ ਨੂੰ ਖਵਾ ਸਕਦੇ ਆ ਤੇ ਜੇਕਰ ਤੁਸੀਂ ਇਹ ਜੀ ਕਰ ਸਕਦੇ ਹੋ ਤੇ ਜਾਂ ਕਰੋਗੇ ਤੇ ਆਟੋਮੈਟਿਕਲੀ ਤੁਸੀਂ ਜਿਹੜੀ ਹੈ ਚੰਗੀ ਚੀਜ਼ ਬਣਾ ਕੇ ਵੇਚੋਗੇ ਪਰ ਜੇ ਫਿਰ ਵੀ ਤੁਸੀਂ ਮਾੜੀ ਚੀਜ਼ ਕਿਸੇ ਨੇ ਵੀ ਬਣਾ ਕੇ ਵੇਚੀ ਜੋ ਸਾਡੇ ਫੂਡ ਸੇਫਟੀ ਸਟੈਂਡਰਡ ਐਕਟ ਦੇ ਅਨੁਸਾਰ ਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ ਇਸ ਤਰੀਕੇ ਨਾਲ ਬਿਲਕੁਲ ਜੀ ਇਹ ਚੈਕਿੰਗ ਸਾਡੀ ਪਹਿਲਾਂ ਵੀ ਜਿਹੜੀ ਸੀਗੀ ਚੱਲਦੀ ਸੀਗੀ ਪਰ ਅਸੀਂ ਜਿਹੜਾ ਆ ਹੁਣ ਥੋੜੀਆਂ ਹੋਰ ਜਿਹੜੀਆਂ ਇਹ ਵਿਜ਼ਿਟ ਜਿਹੜੀਆਂ ਉਹ ਵਧਾਵਾਂਗੇ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਤੇ ਮਿਆਰੀ ਜਿਹੜਾ ਖਾਣ ਪੀਣ ਦਾ ਸਵਾਨ ਆ ਉਹ ਮਿਲ ਆ ਹੋ ਸਕੇ। ਵਾਲੀ ਜਿਸ ਤਰ੍ਹਾਂ ਇੱਕ ਘਟਨਾ ਹੋਈ ਉਸ ਤੋਂ ਬਾਅਦ ਇਹ ਖਾਸ ਦਾ ਡਿਪਾਰਟਮੈਂਟ ਦੇਖੋ ਡਿਪਾਰਟਮੈਂਟ ਵਾਲਾ ਇਹ ਹੀ ਖਾਸ ਦਾ ਹੈ ਤਾਂ ਨੇ ਕਿ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਹੈ ਜਿਹੜੀ ਜਗ੍ਹਾ ਤੇ ਤੁਸੀਂ ਚੀਜ਼ ਬਣਾਉਂਦੇ ਆ ਉਥੇ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜਿਹੜਾ ਰੌ ਮਟੀਰੀਅਲ ਤੁਸੀਂ ਵਰਤਦੇ ਆ ਉਹ ਚੰਗੀ ਕੁਆਲਿਟੀ ਦਾ ਹੋਣਾ ਚਾਹੀਦਾ ਤਾਂ ਕਿ ਉਹਦੀ ਚੰਗੀ ਚ ਇਹ ਤੁਸੀਂ ਇੰਜਤ ਕਰੋਗੇ ਤੇ ਸਾਰਾ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰੋਗੇ ਨਹੀਂ ਤੇ ਜੋ ਵੀ ਸਾਡੇ ਫੂਡ ਸੇਫਟੀ ਸਟੈਂਡਰਡ ਹੈ ਚਦਾਨ ਤੇ ਜੋ ਸਾਡੀ ਜਿਹੜੇ ਡਿਪਾਰਟਮੈਂਟ ਦੇ ਹਦਾਇਤਾਂ ਹਨਗੇ ਉਹਨਾਂ ਦੀ ਇਨਬਨਰ ਜਿਹੜੀ ਆ ਪਾਲਣਾ ਕੀਤੀ ਨਹੀਂ ਹੁੰਦਾ ਅਸੀਂ ਅੱਗੇ ਪੱਤੀ ਇਹ ਆ ਦੇਖਣਾ ਹੈ ਕਿ ਇਹ ਫੂਡ ਸੇਫਟਾ ਹੋਣੇ ਚਾਹੀਦੇ ਆ ਬਿਨਾ ਫੂਡ ਵਾਲੇ ਕਲਰ ਵਾਲਾ ਕੰਮ ਨਹੀਂ ਕਰਨਾ ਹੈ ਨਾ